ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਆਂਗੇ ਆਪਾਂ। ਆਪਾਂ ਆਏ ਸੀਗੇ ਕਿਆਰੇ ਦੇਖਣ, ਲੱਗ ਗਿਆ ਪਾਣੀ ਝੋਨੇ 'ਚ ਤੇ ਬਈਆ ਕੱਟਤਾ ਤੇ ਨਰਮਾ ਵੀ ਖਿੰਡਦਾ ਆਉਂਦਾ। ਨੁਕਸਾਨ ਤਾਂ ਬਹੁਤ ਆ ਨਰਮੇ ਦਾ। ਇਸ ਹਿਸਾਬ ਦਾ ਇਹ ਨਰਮਾ ਸੀਗਾ 25-26 ਮਣ ਨਰਮਾ ਹੁੰਦਾ, ਹੁਣ 10 ਕੁ ਮਣ ਦੇ ਆਸਾਰ ਆ ਗਏ। ਆਹ ਦੇਖੋ, ਸਾਰੇ ਡਿੱਗਿਆ ਪਿਆ ਗਾ। ਹਫ਼ਤੇ ਕੁ ਤਾਈਂ ਹੋਰ ਖਿੰਡ ਜੂਗਾ ਤੇ ਜਿਹੜਾ ਉਤਲੇ ਉਤਲੇ ਟਿੰਡੇ ਜਿਹੇ ਇਹ ਤਾਂ ਖਿੰਡਣਗੇ ਹੀ, ਫਿਰ ਚੁਗਾ ਦਾਂਗੇ। ਮੋਟਰ ਦਾ ਬਈਆ ਵੀ ਕੱਟਤਾ ਆਪਾਂ, ਝੋਨਾ ਵੀ ਲੱਗ ਗਿਆ। ਤੇ ਹੁਣ ਚੱਲਦੇ ਆਂ ਪਰਲੇ ਖੇਤ, ਉਧਰ ਨੱਕੇ ਬਦਲ ਕੇ ਆਉਣੇ ਹੈਗੇ। ਇੱਧਰ ਬਦਲਤੇ ਆਪਾਂ। ਆਹ ਦੇਖਾਂ, ਬੁਰਾ ਹਾਲ ਹੋ ਗਿਆ ਨਰਮਿਆਂ ਦਾ ਤਾਂ। ਉਹ ਡੰਡੀ ਬਣਾ ਕੇ ਸਪਰੇਅ ਕਰੀ ਸੀ, ਐਂ ਵਿਛ ਗਿਆ। ਬੰਦਾ ਨਹੀਂ ਦੀਂਹਦਾ ਸੀ, ਐਡਾ ਲੰਮਾ ਕੱਦ ਆ ਨਰਮੇ ਦਾ। ਫਲ ਵੀ ਬਹੁਤ ਲੱਗ ਰਿਹਾ ਹੈਗਾ, ਪਰ ਵਿੱਚ ਗਲ ਗਿਆ ਮੀਂਹ ਨਾਲ, ਟਿੰਡੇ ਗਲ ਗਏ। ਫਲ ਤਾਂ ਬਹੁਤ ਸੀ, ਕੁਛ ਝੜ ਗਿਆ ਫਲ, ਜਿਹੜੇ ਟਿੰਡੇ ਤਾਹਾਂ ਸੀ ਉਹ ਖਿੰਡ ਗਏ, ਕੁਛ ਗਲ ਗਏ, ਰੌਲ ਗਦੌਲ ਜਿਹੀ ਹੋ ਗਈ। ਚਲੋ ਜਿੰਨਾ ਪਰਮਾਤਮਾ ਨੇ ਦੇਣਾ ਓਨਾ ਤਾਂ ਦੇਣਾ ਹੀ ਆ। ਹੁਣ ਚੱਲਦੇ ਹਾਂ ਪਰਲੇ ਖੇਤ ਆਪਾਂ।
ਤੇ ਅੱਜ ਆਏ ਆਪਾਂ ਸਪਰੇਅ ਕਰਨ ਖਾਲ ਤੇ, ਤੇ ਡੈਡੀ ਕਰੀ ਜਾਂਦਾ ਸਪਰੇਅ। ਕੈਸੇ ਹੋ?
ਸਪਰੇਅ ਕਰਦੇ ਆ ਬਈ ਸਾਂਝੇ, ਇਹ ਤਾਂ ਆਪਣਾ ਘਰ ਵਾਲਾ ਖਾਲ ਆ ਤੇ ਸਾਂਝੇ ਖਾਲ ਤੇ ਕਰਾਂਗੇ ਹੁਣ। ਹੁਣ ਸਾਂਝੇ ਖਾਲ ਤੇ ਕਰਦੇ ਆਂਗੇ। ਤੜਕੇ ਆ ਗਈ ਆਪਣੀ ਨਹਿਰ ਦੀ ਵਾਰੀ ਤੇ ਉਦੋਂ ਪਹਿਲਾਂ ਇਹ ਮਾਰ ਦਈਏ ਜਿੱਥੇ ਇੱਥੇ ਹੈਗਾ ਨਹੀਂ, ਬਾਅਦ ਚ ਬਾਹਲਾ ਵੱਡਾ ਹੋ ਜਾਊਗਾ, ਤਾਂ ਕਰਕੇ ਮਾਰਦੇ ਸੀਗੇ। ਇਹ ਦੋ ਬਟਨ ਜੇ ਖਰਾਬ ਹੋ ਗਏ ਮੈਨੂੰ ਤਾਂ ਲੱਗਦਾ, ਪਤਾ ਨਹੀਂ ਕੋਈ ਨਵਾਂ ਕੱਸਿਆ ਕਿ ਖਰਾਬ ਆ। ਆਹ ਖਾਲ ਦਿਖਾ ਇਹਦਾ ਕੀ ਹਾਲ ਹੋ ਰਿਹਾ, ਇੱਧਰ ਦਿਖਾ। ਖਾਲ ਦਾ ਹਾਲ ਦੇਖੋ ਸਾਂਝੇ ਬਾਬੇ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਗਲੇ ਦਿਨ ਦੀ ਸ਼ੁਰੂਆਤ ਹੋ ਗਈ। ਸੁਬਾਹ ਦੇ 6:30 ਹੋ ਰਹੇ ਆ, ਦਿਨ ਬੁੱਧਵਾਰ। ਪਾਣੀ ਦੀ ਵਾਰੀ ਆਪਣੀ, ਪਾਣੀ ਵੱਢ ਕੇ ਲਿਆਏ ਆ, 6:30 ਹੋ ਗਏ ਤੇ ਆਉਣ ਲੱਗ ਗਿਆ ਪਾਣੀ। ਆਹ ਦੇਖੋ ਆਈ ਜਾਂਦਾ। ਕੱਲ੍ਹ ਆਪਾਂ ਸਾਂਝੇ ਖਾਲ ਤੇ ਗ੍ਰਾਮਾਸੋਨ ਵੀ ਛਿੜਕ ਕੇ ਗਏ ਆ। ਉਹ ਬੇਰੀ ਤਾਂ ਹੀ ਚੱਲ ਆਪਾਂ ਕੱਢ ਦਿਆ ਕਰਾਂਗੇ ਆਪਦੇ ਹਿੱਸੇ ਦਾ, ਦੂਜਾ ਕੱਢੇ ਨਾ ਕੱਢੇ।
ਹੁਣ ਸਾਂਝਾ ਤਾਂ ਕੱਢਦੇ ਨਹੀਂ, ਕਿੰਨੇ ਵਾਰਾਂ ਕਹਿ ਕੇ ਦੇਖ ਲਿਆ ਵੀ ਭਾਈ ਇਕੱਠਾ ਕੱਢ ਲਿਆ ਕਰਾਂਗੇ। ਆਪਾਂ ਬੇਰੀ ਤਾਂ ਹੀ ਕੱਢ ਦਿਆ ਕਰਾਂਗੇ ਆਪਦੇ ਹਿੱਸੇ ਦਾ। ਆਹ ਆਪਣਾ ਆਪਦਾ ਖਾਲ ਆ ਗਿਆ, ਪਾਣੀ ਚੱਲ ਪਿਆ, ਉਧਰ ਮੋਟਰ ਵੀ ਚੱਲੀ ਜਾਂਦੀ ਆ, 16 ਘੰਟੇ ਲਾਈਟ ਆਈ ਆ। ਦਵਾਈ ਨੇ ਪ੍ਰੋਕਲੈਨ ਲਿਕੁਇਡ ਨੇ ਪੱਤੇ ਜਿਹੇ ਮਚਾ ਤੇ ਉੱਤੋਂ। ਦਾਣੇਦਾਰ ਕਰਿਆ ਕਰੋ ਵੀ ਜਦੋਂ ਲਾਸਟ ਤੇ ਕਰਦੇ ਆ ਨਾ, ਜਦੋਂ ਆਪਾਂ ਥੋੜ੍ਹੀ ਪੱਤਾ ਲਪੇਟ ਹੁੰਦੀ ਆ, ਉਦੋਂ ਪ੍ਰੋਕਲੈਨ ਲਿਕੁਇਡ ਨਾ ਕਰੇ, ਕਿਉਂਕਿ ਉਹ ਪੱਤੇ ਪੀਲੇ ਕਰ ਦਿੰਦੀ ਉੱਤੋਂ ਜਿਹੜੀ ਲਿਕੁਇਡ ਆ ਪ੍ਰੋਕਲੈਨ। ਆਹ ਦੇਖੋ ਪਾਣੀ ਦਾ ਪਹਿਲਾਂ ਹੀ ਆ ਰਿਹਾ ਮੋਟਰ ਦਾ, ਤਾਂ ਇੱਥੇ ਤਾਈਂ ਨਹਿਰ ਦਾ ਹੋਰ ਪੈ ਜੂ ਇਹ 'ਚ। ਚੱਲ ਪਿਆ, ਇੱਥੋਂ ਹੀ ਕਰਤਾ ਆਪਾਂ ਪਹਿਲਾਂ ਵਾਲੀ ਥਾਂ ਤੋਂ, ਨੱਕਾ ਇੱਥੋਂ ਉੱਚਾ ਜਿਹਾ ਸੀ। ਤੇ ਮੋਟਰ ਦਾ ਜਾ ਕੇ ਦੇਖਦੇ ਹਾਂ, ਬਦਲਦੇ ਹਾਂ ਕਿਆਰਾ। ਆਹ ਦੇਖੋ ਮੋਟਰ ਦਾ ਪਾਣੀ ਆ ਰਿਹਾ ਇੱਥੇ ਤਾਈਂ, ਤਾਂ ਉੱਚਾ ਹੀ ਥਾਂ ਰਹਿੰਦਾ ਗਾ, ਵਿੱਚ ਮਿਕਸ ਹੋ ਜੂ ਚੱਲ ਦੋਨੇ ਕਿੱਲਿਆਂ ਦੇ ਨਹਿਰ ਦਾ। ਉਹ ਕਿਆਰਾ ਕਰਦੇ ਆ ਬੰਦ, 8 ਵਜੇ ਜਾਊਗੀ ਲਾਈਟ, ਪਿਆ ਹਜੇ 1.5 ਘੰਟਾ। ਆਪਾਂ ਉੱਥੇ ਬੰਨਾ ਲਾਇਆ ਹੀ ਨਹੀਂ, ਮੈਂ ਕਿਹਾ ਚੱਲ ਇੱਧਰ ਲੱਗੇ ਹੀ ਆ ਮੋਟਰ ਕੰਨੀ, ਤਾਂ ਕਰਕੇ ਬੰਨਾ ਲਾਇਆ ਨਹੀਂ। ਮੋਟਰ ਵੀ ਚੱਲੀ ਜਾਂਦੀ ਆਪਣੀ। ਇੱਥੇ ਤਾਂ ਆ ਗਿਆ ਸਾਰੇ ਪਾਣੀ, ਵੱਟ ਵੁੱਟ ਤਾਂ ਲੀਕ ਆ। ਆਹ ਦੇਖੋ ਇੱਥੇ ਤਾਂ ਆ ਗਿਆ ਪਾਣੀ। ਆਹ ਕਿਆਰਾ, ਆਹ ਕਿੱਲਾ ਛੱਡ ਕੇ ਪਰਾਂ ਨੱਕਾ ਕਰਿਆ ਸੀ, ਤੇ ਸਾਹਮਣੇ ਵਾਲੇ ਭਰ ਗਏ, 16 ਘੰਟੇ ਲਾਈਟ ਆ। ਦੋ ਸਾਹਮਣੇ ਵਾਲੇ ਚ ਕਰਿਆ ਸੀ। ਹੁਣ ਉਹ ਕਿਆਰਾ ਕਰਦੇ ਆ ਬੰਦ ਤੇ ਅਗਲਿਆਂ ਚ ਕਰਦੇ ਆ ਨੱਕੇ। ਚੱਲਦੇ ਆ ਉਧਰ। ਇੱਕ ਤਾਂ ਤੜਕੇ ਹਰੇਵਾਈ ਵਾਲੀ ਹੁੰਦੀ ਹੈਗੀ, ਵੱਟਾਂ ਤੇ ਤੇਲ ਕਰਕੇ ਤੇ ਤਿਲਕਣ ਹੋ ਜਾਂਦੀ ਆ। ਆਹ ਭਾਰੀ ਗਏ ਹੋਣਗੇ, ਬੰਦ ਹੀ ਕਰ ਦਿੰਦੇ ਇਹਨਾਂ ਨੂੰ, ਅਗਲੇ 'ਚ ਛੱਡ ਕੇ ਆਉਣੇ ਆ। ਤੜਕੇ ਤੜਕੇ ਇੱਕ ਤਾਂ ਮੱਕੜੀਆਂ ਵਾਲੀਆਂ ਹੁੰਦੀਆਂ, ਖੁਰਕ ਕਰ ਦਿੰਦੀਆਂ। ਆਹ ਦੇਖੋ ਪੱਤੇ ਮਚਾ ਤੇ ਉੱਤੋਂ ਰੋਕ ਲੈਣ ਲਿਕੁਇਡ ਨੇ, ਐ ਪੀਲੇ ਜਿਹੇ ਕਰਤੇ। ਜਿੱਥੇ ਕੋਈ ਡਬਲ ਫੁਹਾਰਾ ਵੱਜ ਗਿਆ ਜਿਵੇਂ, ਕਿਤੇ ਕਿਤੇ ਸਹੀ ਆ। ਇੱਧਰ ਕਰਤੇ। ਚਲੋ ਢੱਕ ਬਦਲ ਕੇ ਮਿਲਦੇ ਆ। ਮੋਟਰ ਦੇ ਨੱਕੇ ਹੀ ਬਦਲਤੇ ਆਪਾਂ, ਅਗਲੇ ਦੋ ਕਿੱਲਿਆਂ 'ਚ ਕਰਤਾ। ਆਹ ਦੇਖ 1509 ਤਾਂ ਅੱਧਾ ਤਾਂ ਨਿਸਰਦਾ ਆਉਂਦਾ ਗਾ, ਜਿਹੜਾ 2 ਦਿਨ ਪਹਿਲਾਂ ਲੱਗਿਆ, ਜਿਹੜਾ 2 ਦਿਨ ਇੱਧਰ ਲੇਟ ਲੱਗਿਆ ਉਹ ਹਜੇ ਕੋਈ ਕੋਈ ਬੂਝਾ ਕੱਢਿਆ। ਤੇ ਵਿੱਚ ਝੰਡੇ ਤਾਂ ਗਲ ਗਏ, ਝੰਡੇ ਬਹੁਤ ਸੀ ਆਹ ਕਿੱਲੇ 'ਚ, ਇਹ ਤਾਂ ਗਲ ਗਏ। ਮਾਲਕ ਮਿਹਰ ਕਰੇ 50 ਤਾਂ ਹੋ ਜੇ, ਵੱਧ ਦੇਣੀ ਹੈ ਤੇਰੀ ਇੱਛਾ, 50 ਮਣ ਤਾਂ ਨਿਕਲ ਆਵੇ।
ਆ ਇੱਧਰਲੇ ਲੰਮੇ 2-2.5 ਕਿੱਲੇ ਭਰ ਗਏ, ਇੱਥੇ ਤੱਕ ਆ ਰਿਹਾ ਜਮਾਂ ਪਾਣੀ ਵੱਟ ਤੇ ਦੀਂਦਾ ਹੋਊਗਾ ਤੁਰਦਾ ਹੀ। ਹੁਣ ਆਪਾਂ ਅਗਲੇ ਢੱਕ ਬੰਦ ਕਰ ਦਈਏ ਕਿਆਰੇ ਦੇਖ ਕੇ। ਆ ਇੱਕ ਕਿੱਲੇ 'ਚ ਨੱਕਾ ਸੀ, ਆ ਜੀ 'ਚ ਨਹਿਰ ਦਾ ਲਾਉਣਾ ਸੀ, ਇਹ 'ਚ ਵੀ ਮੋਟਰ ਦਾ ਆ ਗਿਆ। ਚੱਲ ਦੋਨਾਂ 'ਚ ਮਿਕਸ ਹੋ ਜੂਗਾ। ਵੱਟ ਟੁੱਟੀ ਆ। ਆਹ ਆਪਣੀ ਪਨੀਰੀ ਵਾਲੀ ਥਾਂ 'ਤੇ ਵੱਟ ਪਾਈ ਸੀ, ਉਹ 'ਚ ਪਨੀਰੀ ਦੇ ਕੁਛ ਬੂਝੇ ਆ ਗਏ ਸੀ, ਉਹ ਪਹਿਲਾਂ ਨਿਸਰ ਗਏ। ਵੱਟ 'ਤੇ ਖੜ੍ਹੇ ਜਿਹੜੇ ਝੰਡੇ ਦੇਖੋ। ਮੀਂਹ ਤੋਂ ਬਾਅਦ ਤਾਂ ਇਹ ਰੁਕ ਗਏ ਸੀ, ਨਹੀਂ ਤਾਂ ਬਾਹਲੇ ਹੁੰਦੇ ਜੇ ਮੀਂਹ ਨਾ ਪੈਂਦੇ। ਤੇ ਹੁਣ ਪਾਣੀ ਸੁਕਾ ਕੇ ਲਾਉਣੇ ਆ ਤਾਂ ਨਿਸਰਦਾ। ਤੇ ਹੁਣ ਵੈਸੇ ਜਦੋਂ ਥੋੜ੍ਹਾ ਜਿਹਾ ਪਾਣੀ ਸੁੱਕਦਾ ਉਹਦੀ ਛੱਡ ਦਿੰਦੇ ਆ, ਤਾਂ ਕਰਕੇ ਨਿਸਰਦਾ ਕਰਕੇ ਪਾਣੀ ਖਿੱਚਦਾ ਬਹੁਤ ਆ ਝੋਨਾ ਹੁਣ। ਆ ਜਦੋਂ ਬੱਲੀਆਂ ਜਿਹੀਆਂ ਕੱਢਦਾ ਉਦੋਂ ਬਹੁਤ ਖਿੱਚਦਾ। ਦਵਾਈ ਜੀ ਨੇ ਬਹੁਤ ਖਰਾਬ ਕਰਿਆ ਯਾਰ। ਮੈਂ ਆਖਿਆ ਵੀ ਸੇਠ ਨੂੰ, ਮੈਂ ਕਿਹਾ ਲਿਕਵਿਡ ਨਾ ਦੇ, ਦੂਜੀ ਦੇ ਦੇ ਦਾਣੇਦਾਰ। ਆ ਕੇ ਆ ਚੰਗੀ ਆ ਲੈ ਕੇ ਜਾ, ਇਹਨੇ ਖਰਾਬ ਕਰਤਾ। ਲਓ ਜੀ, ਪਾਣੀ ਮੋਟਰ ਦਾ ਵੀ ਚੱਲੀ ਜਾਂਦਾ, 8 ਵਜੇ ਜਾਊਗੀ, ਤੇ ਨਹਿਰ ਦਾ ਵੀ ਚੱਲੀ ਜਾਂਦਾ। ਆ ਕਿਆਰਾ ਵੀ ਭਰ ਗਿਆ, ਪਹਿਲਾਂ ਇਹ 'ਚ ਮੋਟਰ ਦਾ ਪਿਆ, ਪਰਲੇ ਕਿਆਰੇ 'ਚੋਂ ਆ ਗਿਆ ਸੀ ਕੁਛ, ਹੁਣ ਵਿੱਚ ਨਹਿਰ ਦਾ ਦੋਨੇ ਕਿੱਲਿਆਂ ਦੇ ਮਿਕਸ ਹੋ ਜੂਗਾ ਨਹਿਰ ਦਾ। ਫਿਰ ਇੱਥੇ ਮੈਂ ਬੰਨਾ ਹੀ ਲਾ ਰੱਖਿਆ, ਮੈਂ ਕਿਹਾ ਸਿੱਧਾ ਇੱਧਰੋਂ ਹੀ ਕਰਤਾ ਨੱਕਾ ਖਾਲ 'ਚੋਂ ਹੀ। ਆਹ ਕਿੱਲੇ 'ਚ ਉਹ 2 ਕਿੱਲੇ ਆਪਸ ਵਿੱਚ ਅਟੈਚ ਤਾਂ ਹੈਗੀ ਹੈ, ਪਰਲੇ ਕਿੱਲੇ 'ਚ ਇਹ 'ਚ ਪਾਣੀ ਆਇਆ ਮੋਟਰ ਦਾ। 16 ਘੰਟੇ ਲਾਈਟ ਆ ਚੱਲੀ ਹੈਗੀ। 2 ਕਿੱਲੇ ਤੇ 2 4 ਕਿੱਲੇ ਭਰ ਗਏ। ਤੇ ਵਿੱਚ ਨਹਿਰ ਦਾ ਰਲ ਜੂ, ਹੁਣ ਮਿਕਸ ਹੋ ਜੂਗਾ। ਚੱਲੀ ਜਾਂਦਾ ਗਾ ਨਹਿਰ ਦਾ ਵੀ। ਹਜੇ ਤਾਈਂ ਗ੍ਰਾਮੋਸੋਨ ਨੇ ਕੋਈ ਅਸਰ ਤਾਂ ਦਿਖਾਇਆ ਨਹੀਂ, ਧੁੱਪ ਨਿਕਲੀ ਤੋਂ ਬਾਅਦ ਪਤਾ ਲੱਗੂ। ਕੱਲ੍ਹ ਸ਼ਾਮ ਨੂੰ ਕਰੀ ਸੀਗੀ, ਪਾਣੀ ਤਾਂ ਤੜਕੇ ਛੱਡਿਆ ਚੱਲੀ ਜਾਂਦਾ। ਲਓ ਜੀ, ਲਾਈਟ ਤਾਂ ਵਗ ਗਈ ਤੇ ਨਹਿਰ ਦੀ ਵਾਰੀ ਦਾ ਰਹਿ ਗਿਆ ਘੰਟਾ। 8 ਵੱਜ ਗਏ, 9 ਵੱਜਣ ਤੋਂ ਕੁਛ ਮਿੰਟ ਪਹਿਲਾਂ ਵਢਾਉਣੇ ਆਪਾਂ। ਇੱਕ ਗੇੜੇ ਅੱਗੇ ਵੱਢਦੇ ਆ, ਇੱਕ ਗੇੜੇ ਪਿੱਛੇ, ਤੇ ਉਦੋਂ ਅਗਲੇ ਗੇੜੇ ਵਿਚਾਲੇ। ਸਾਂਝੇ ਖਾਤੇ 'ਚ ਆਹ ਪੰਗਾ ਹੁੰਦਾ ਵਾਰੀਆਂ ਦਾ, ਜੇ ਖਾਤਾ ਅੱਡ ਹੋ ਜੇ ਤਾਂ ਸੁੱਖ ਹੋ ਜਾਂਦਾ ਗਾ, ਸਾਂਝੇ ਖਾਤੇ ਦਾ ਪੰਗਾ ਹੀ ਪੰਗਾ। ਉਹ ਵੀ ਲਾਈਟ ਗਈ, ਖਾਲ ਉਤਰ ਗਿਆ ਨਾਲ ਦੀ ਨਾਲ। ਉੱਧਰ ਨਹਿਰ ਦਾ ਚੱਲੀ ਜਾਂਦਾ ਆਪਣਾ।
16 ਘੰਟਿਆਂ 'ਚ ਬਹੁਤ ਲੱਗ ਗਿਆ। ਉਹ ਲੰਮੇ ਕਿਆਰੇ ਭਰ ਗਏ, ਦੋ ਵੱਡੇ ਕਿੱਲੇ ਕਿੱਲੇ ਦੇ ਕਿਆਰੇ ਆ ਦੋ, ਇਹ ਭਰ ਗਏ। 4 ਕਿੱਲਿਆਂ ਵਾਂਗੂ ਲੱਗ ਗਿਆ 16 ਘੰਟਿਆਂ 'ਚ, 4 ਕਿੱਲੇ ਭਰਤੇ। ਨਹੀਂ 8 ਘੰਟਿਆਂ 'ਚ 2 ਕਿੱਲੇ ਤਾਂ ਭਰ ਹੀ ਦਿੰਦੀ ਆ। ਐਤਕੀ ਉਮੀਦ ਤਾਂ ਹੈਗੀ ਆ ਵੀ 50 ਤੋਂ ਪਲੱਸ ਹੋਣਾ ਚਾਹੀਦਾ ਸੀ, ਪਰ ਜਿਹੜਾ ਮਗਰੋਂ ਮੀਂਹ ਵੱਧ ਪੈ ਗਿਆ ਨਾ, ਉਹ ਗੜਬੜ ਕਰ ਗਿਆ। ਝੋਨੇ ਨੂੰ ਤਾਂ ਮਗਰੋਂ ਤਾਂ ਮੌਸਮ ਖੁਸ਼ਕ ਜਿਹਾ ਹੀ ਚਾਹੀਦਾ ਹੁੰਦਾ ਗਾ। ਸ਼ੁਰੂ ਸ਼ੁਰੂ 'ਚ ਠੰਡਾ ਮੌਸਮ ਭਾਲਦਾ ਏ। ਹੁਣ ਤਾਂ ਉਹੀ ਤੇਲ ਆਉਣ ਲੱਗ ਗਈ ਆਪਣੇ ਪੱਤਿਆਂ 'ਤੇ, ਹਜੇ ਤਾਈਂ ਕੱਪੜੇ ਭਿੱਜਦੇ ਜੇ ਵਿੱਚ ਤੁਰਦੇ ਆ। ਪਾਣੀ ਚੱਲੀ ਜਾਂਦਾ ਨੱਕੇ 'ਤੇ, ਆ ਵੀ ਪੂਰਾ ਭਰ ਜੂਗਾ। ਇਧਰੋਂ ਨਾਲੋਂ ਨਾਲ ਉੱਚਾ ਥਾਂ ਆ, ਕਿੱਲੇ 'ਚ ਕੰਪਿਊਟਰ ਨਹੀਂ ਲੱਗਿਆ, ਤੇ ਇਹ ਵੀ ਪੂਰਾ ਭਰ ਜੂਗਾ। ਕਿਉਂ ਉਧਰੋਂ ਪਰਾਂ ਮੋਟਰ ਦਾ ਪਾਣੀ ਆ ਰਿਹਾ, ਵੱਟ ਟੁੱਟੀ ਹੋਈ ਆ ਤੇ ਮਿਕਸ ਹੋ ਜੂਗਾ ਸਾਰਾ ਵਿੱਚ ਨਹਿਰ ਦਾ। ਘੰਟਾ ਪਿਆ ਹਜੇ, ਉਦੋਂ ਨੂੰ ਡੱਡੂ ਬੋਲ ਜਾਣਗੇ ਇਹਦੇ। ਫੇਰ ਕਰ ਦਾਂਗੇ ਇੱਥੇ ਵੱਟ ਬੰਦ ਪਾਣੀ ਵਢਾ ਕੇ, ਜਿਹੜਾ ਵਾਪਸ ਨਾ ਨਿਕਲੇ। ਫੇਰ ਚੱਲਾਂਗੇ ਘਰੇ। ਨਹੀਂ ਵਢਾਏ ਆਪਾਂ ਤੇ ਹੁਣ ਇੱਧਰਲੇ ਝੋਨੇ 'ਚ ਗੇੜਾ ਮਾਰ ਕੇ ਤੇ ਚੱਲਦੇ ਆਂ ਘਰੇ। ਨਰਮਾ ਵੀ ਖਿੰਡਿਆ ਪਿਆ ਹੈਗਾ, 4-5 ਦਿਨਾਂ ਤਾਈਂ ਚੁਕਾਵਾਂਗੇ। ਇਹਨੇ ਹੋਰ ਖਿੰਡ ਜੂਗਾ, ਫੇਰ ਚੁਕਾਵਾਂਗੇ। ਜੇ ਨਾ ਡਿੱਗਦਾ ਤਾਂ 20 ਮਣ, 15-20 ਮਣ ਨਰਮਾ ਹੋ ਜਾਂਦਾ। ਚਲੋ ਜਿੰਨਾ ਦੇਣਾ ਪਰਮਾਤਮਾ ਨੇ ਦੇਣਾ। ਦੇਖੋ ਡਿੱਗ ਕੇ ਬਹੁਤ ਨੁਕਸਾਨ ਹੋ ਗਿਆ, ਥੱਲੋਂ ਟਿੰਡੇ ਗਲ ਗਏ ਪਾਣੀ ਨਾਲ। ਤੇ ਝੋਨੇ 'ਚ ਵੀ ਪਾਣੀ ਨਹਿਰ ਦਾ ਹੀ ਲਾਇਆ ਸੀਗਾ ਇੱਧਰ ਵੀ, ਜੇ ਲਾਉਣਾ ਪਿਆ ਤਾਂ ਇੱਕ ਹੋਰ ਲੱਗੂਗਾ ਤੇ ਨਹੀਂ ਜ਼ਰੂਰਤ ਹੀ ਨਹੀਂ। ਦੇਖਦੇ ਹਾਂ ਕਿੰਨਾ ਖੜਾ ਗਾ। ਹਾਲ ਤਾਂ ਭਰਿਆ ਹੀ ਪਿਆ ਗਾ, ਲੀਕ ਆ ਪਾਣੀ, ਪਾਣੀ ਲੀਕ ਆ ਗਾ। ਰੰਗ ਜਿਹਾ ਤਾਂ ਬਦਲਾ ਗਿਆ ਉੱਤੋਂ। ਦਸਵਾਂ ਚੜ੍ਹਦੇ ਲਗਭਗ ਵੱਢਿਆ ਜਾਊਗਾ, ਢੱਕ ਖੋਲ੍ਹਦੇ ਆਂਗੇ। ਲਓ ਜੀ, ਅੱਜ ਦੇ ਬਲੌਗ ਨੂੰ ਇੱਥੇ ਹੀ ਕਰਦੇ ਹਾਂ ਸਮਾਪਤ। ਮਿਲਾਂਗੇ ਕਿਸੇ ਨਵੇਂ ਦਿਨ ਤੇ ਨਵੇਂ ਬਲੌਗ ਦੇ ਨਾਲ। ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਬਈ। ਕਮੈਂਟ ਕੋਈ ਨਹੀਂ ਕਰਦਾ ਯਾਰ। ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਨਵੇਂ ਬਲੌਗ 'ਚ।